ਤੁਸੀਂ ਸਾਨੂੰ ਦੱਸ ਰਹੇ ਸੀ ਕਿ ਇਸ ਫਾਰਮ ਦੇ ਵਿੱਚ ਡਾਕਟਰਾਂ ਦੀ ਨੋ ਐਂਟਰੀ ਹੈ। ਕੀ ਕਹਾਣੀ ਹੈ ਨੋ ਐਂਟਰੀ ਦੀ ਅੱਜ ਕੱਲ੍ਹ ਤੇ? ਕਿਉਂਕਿ ਜਿਨ੍ਹਾਂ ਨੇ, ਚਾਹੇ ਕਿਸੇ ਕੋਲ 5 ਪਸ਼ੂ ਨੇ, ਚਾਹੇ ਕਿਸੇ ਕੋਲ 10 ਪਸ਼ੂ ਨੇ, ਚਾਹੇ ਕਿਸੇ ਕੋਲ 20 ਨੇ ਜਾਂ 50 ਨੇ, ਉਹਨਾਂ ਨੇ ਤਾਂ ਆਪਣੇ ਡਾਕਟਰ ਪਰਸਨਲੀ ਕਈ ਵਾਰ ਰੱਖੇ ਹੁੰਦੇ ਨੇ ਕਿ ਫਾਰਮ ਤੇ ਇੱਕ ਡਾਕਟਰ ਅਪਾਇੰਟ ਕੀਤਾ ਹੋਇਆ।
ਹਾਂਜੀ ਸਰ, ਆਪਾਂ ਨੂੰ ਨਾ BSK ਸਾਹਿਬ ਆਪਣਾ ਫਾਰਮੂਲਾ ਮਿਲਿਆ ਜੀ।
ਕਿਹੜਾ ਜੀ?
BSK।
ਇਹ ਕੀ ਹੈ ਜੀ?
ਇਹ ਆਪਣੇ ਹੋਮਿਓਪੈਥੀ ਦਵਾਈ ਆ।
ਅੱਛਾ ਅੱਛਾ।
ਹਾਂ, ਇਹਦੇ ਤੋਂ ਆਪਣਾ ਨਾ ਜਿੱਦਾਂ ਇਹ ਬੁਖਾਰ ਦੀ ਆ। ਇਹ 20 ਤੋਂ 50 ml ਦੇਣੀ ਹੁੰਦੀ ਆ ਤੇ ਉਹ ਯਾਨੀ ਕਿ ਦੋ ਵਾਰੀ ਦਿੱਤਿਆਂ ਰਿਜ਼ਲਟ ਪੂਰਾ ਮਿਲ ਜਾਂਦਾ ਇਹਦਾ। ਤੇ ਜਿਵੇਂ ਮਸਟਾਈਟਸ ਤੋਂ ਇੱਕ ਨੰਬਰ ਦਵਾਈ ਆ।
ਮਸਟੈਟਸ ਕੀ ਹੁੰਦਾ ਜੀ?
ਇਹ ਆਪਣੇ ਥਣਾਂ ਦੀ ਛੱਡੀ ਬਣ ਜਾਂਦੀ ਹੈ, ਜਿਹੜੇ ਮੇਨ ਪ੍ਰੋਬਲਮ ਇਹੀ ਆਉਂਦੀ ਆ ਆਪਣੇ ਫਾਰਮਾਂ ਤੇ, ਜਿਸ ਤੋਂ ਜ਼ਿਆਦਾ ਫਾਰਮਰ ਪਰੇਸ਼ਾਨ ਹੁੰਦਾ ਤਾਂ।
ਮਸਟੈਟਸ ਤੋਂ?
ਹਾਂਜੀ। ਤੇ ਇਸ ਤੋਂ ਜਦੋਂ ਇਹ ਦਵਾਈ ਦੇ ਦਈਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ ਇਹਦਾ। ਟੀਕੇ ਨਾਲ ਦੁੱਧ ਵੀ ਘਟਦਾ, ਇਹਦਾ ਨਾਲ ਦੁੱਧ ਵੀ ਨਹੀਂ ਘਟਦਾ, ਉਹਦੇ ਦੁੱਧ ਤੇ ਨਾਰਮਲ ਚੱਲ ਪੈਂਦਾ ਲੰਗਰ।